ਉਹ ਨਹੀਂ ਨਹੀਂ, ਸੁੱਟ ਤੂੰ ਹੁਣ, ਸੁੱਟ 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 ਤੂੰ। ਕਹਿੰਦੇ ਆ ਨਾ, ਮੈਂ ਮੈਂ ਆਪੇ ਕਮਿਸ਼ਨਰ ਨੂੰ ਜਾ ਕੇ ਮੈਂ ਆਪੇ ਪਰਚੀਆਂ ਵਿਖਾਊਂਗਾ ਤੇ ਮੈਂ ਤੈਨੂੰ ਵੀ ਦੱਸੂ ਤੂੰ ਹੀ ਕਰਨ ਇੱਥੇ। ਸੁੱਟ ਨਾ ਤੂੰ, ਸੁੱਟ ਸੁੱਟ ਹੁਣ ਤੂੰ, ਸੁੱਟ। ਕੌਣ ਆ? ਇੱਥੇ ਚਾਰ ਬੰਦੇ ਖਲੋਤੇ।
ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜੋ ਕਿ ਅੰਮ੍ਰਿਤਸਰ ਦੇ ਮਜੀਠਾ ਹਲਕੇ ਦੀ ਹੈ। ਇੱਥੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਕੱਥੂ ਨੰਗਲ ਥਾਣੇ ਦੇ ਵਿੱਚ ਇੱਕ ASI ਤੈਨਾਤ ਨੇ, ਜਿਨ੍ਹਾਂ ਦਾ ਨਾਮ ਭੁਪਿੰਦਰ ਸਿੰਘ ਹੈ। ਉਹਨਾਂ ਦਾ ਇੱਕ ਸਬਜ਼ੀ ਵਾਲੇ ਦੇ ਨਾਲ ਥੋੜਾ ਜਿਹਾ ਜਿਹੜਾ ਰੌਲਾ ਹੈ, ਉਹ ਚੱਲਦਾ ਹੋਇਆ ਇਸ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਇਸ ਵੀਡੀਓ ਦੇ ਵਿੱਚ ਕਾਫੀ ਜ਼ਿਆਦਾ ਦੋਵਾਂ ਦੀ ਆਪਸ ਦੇ ਵਿੱਚ ਬਹਿਸ ਚੱਲ ਰਹੀ ਹੈ। ਪਹਿਲਾਂ ਅਸੀਂ ਤੁਹਾਨੂੰ ਬਹਿਸ ਵਾਲੀ ਵੀਡੀਓ ਦਿਖਾਵਾਂਗੇ ਅਤੇ ਬਹਿਸ ਤੋਂ ਬਾਅਦ ਤੁਹਾਨੂੰ ਦੱਸ ਦਿੰਦੇ ਹਾਂ ਕਿ ਸਬਜ਼ੀ ਵਾਲੇ ਦੇ ਵੱਲੋਂ ਦੀ ਇਹ ਗੱਲ ਆਖੀ ਜਾ ਰਹੀ ਹੈ ਕਿ ਜਿਹੜੇ ASI ਭੁਪਿੰਦਰ ਸਿੰਘ ਨੇ, ਉਹਨਾਂ ਦੇ ਵੱਲੋਂ ਦੀ ਮੇਰੇ ਕੋਲੋਂ ਇੱਕ ਸਾਲ ਮੁਫਤ ਸਬਜ਼ੀ ਲਈ ਗਈ ਹੈ। ਇਹ ਗੱਲ ਹੈ ਜਿਹੜੀ ਇਹ ਸਬਜ਼ੀ ਵਾਲੇ ਨੇ ਆਖੀ ਹੈ, ਪਰ ਪੈਸੇ ਨੇ ਉਹ ਨਹੀਂ ਦਿੱਤੇ। ਜਦੋਂ ਅੱਜ ਮੈਂ ਪੈਸੇ ਮੰਗੇ ਤਾਂ ASI ਦੇ ਵੱਲੋਂ ਦੀ ਮੇਰੇ ਨਾਲ ਬਦਸਲੂਕੀ ਕੀਤੀ ਗਈ ਹੈ। ਕੀ ਕਹਿਣਾ ਹੈ ਇਸ ਅ, ਸਬਜ਼ੀ ਵਾਲੇ ਦਾ ਅਤੇ ਕੀ ਹੋਇਆ ਇਸ ਸਾਰੀ ਵੀਡੀਓ ਦੇ ਵਿੱਚ, ਅਸੀਂ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ। ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਬਹਿਸ ਵਾਲੀ ਵੀਡੀਓ, ਉਹ ਤੋਂ ਬਾਅਦ ਅਸੀਂ ਤੁਹਾਨੂੰ ਸੁਣਾਉਂਦੇ ਹਾਂ ਕਿ ਕੀ ਕਹਿਣਾ ਸਬਜ਼ੀ ਵਾਲੇ ਦਾ।
ਉਹ ਨਹੀਂ ਨਹੀਂ, ਸੁੱਟ ਤੂੰ ਹੁਣ, ਸੁੱਟ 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 ਤੂੰ। ਉਹ ਮੈਂ ਆਪੇ ਦੱਸ ਦੂੰਗਾ ਕਿੱਥੇ। ਮੈਂ ਤੈਨੂੰ ਕਹਿ ਰਿਹਾ ਨਾ, ਮੈਂ ਮੈਂ ਆਪੇ ਕਮਿਸ਼ਨਰ ਨੂੰ ਜਾ ਕੇ ਮੈਂ ਆਪੇ ਪਰਚੀਆਂ ਵਿਖਾਊਂਗਾ ਤੇ ਮੈਂ ਤੈਨੂੰ ਵੀ ਦੱਸੂ ਤੂੰ ਹੀ ਕਰਨ ਇੱਥੇ। ਸੁੱਟ ਨਾ ਤੂੰ, ਸੁੱਟ ਸੁੱਟ ਤੂੰ, ਸੁੱਟ ਤੂੰ, ਸੁੱਟ ਹੁਣ ਤੂੰ, ਸੁੱਟ। ਕੌਣ ਆ? ਇੱਥੇ ਚਾਰ ਬੰਦੇ ਖਲੋਤੇ ਆ, ਚਾਰ ਬੰਦੇ ਖਲੋਤੇ। ਪਹੁੰਚ ਕੱਢੀ ਗਾਲ ਗਈ ਨੇ, ਗਾਲ ਕੱਢੀ ਨੇ। ਐਵੇਂ ਨਜਾਇਜ਼ ਆ ਇਹਨਾਂ ਨਾ ਤੂੰ ਆ ਵੜ, ਵੀਡੀਓ ਬਣਾ, ਵੀਡੀਓ ਬਣਾ। ਉਹਦੇ ਨਾਲ ਬਹਿਸ ਬਸਈਆ ਹੋਇਆ। ਇਹ ਇੱਕ ਸਾਲ ਤੋਂ ਮੇਰੇ ਕੋਲ ਫ੍ਰੀ ਸਬਜ਼ੀ ਲੈ ਕੇ ਜਾਂਦਾ ਸੀਗਾ ਜੀ। ਮੈਂ ਅੱਜ ਇਹ ਮੇਰੇ ਕੋਲ ਸਬਜ਼ੀ ਲਈ, ਮੈਂ ਇਹਨਾਂ ਕੋਲੇ ਪੈਸੇ ਮੰਗੇ। ਇਹਨਾਂ ਨੇ ਮੈਨੂੰ ਪੈਸੇ ਮੰਗਣ ਤੋਂ ਬਾਅਦ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਡਰਿੰਕ ਇਹਨਾਂ ਨੇ ਕੀਤੀ ਹੋਈ ਸੀਗੀ। ਗਾਲਾਂ ਕੱਢਣ ਤੋਂ ਬਾਅਦ ਇਹਨਾਂ ਨੇ ਮੈਨੂੰ ਬਹੁਤ ਮਾਂ ਭੈਣ ਦੀਆਂ ਗਾਲਾਂ ਕੱਢੀਆਂ। ਉਹਦੇ ਬਾਅਦ 'ਚ ਇਹਨੇ ਮੈਨੂੰ ਕਹਿੰਦੇ ਕਿ ਤੇਰੀ ਰੇਹੜੀ ਪਲਟਾ ਦੇਣੀ ਹੈ। ਫਿਰ ਇਹ ਮੇਰੀ ਰੇਹੜੀ ਪਲਟਾਉਣ ਤੱਕ ਚਲੇ ਗਏ। ਜਦੋਂ ਮੈਂ ਵੀਡੀਓ ਬਣਾਉਣੀ ਸ਼ੁਰੂ ਕੀਤੀ ਤੇ ਇਹ ਕਹਿਣ ਲੱਗ ਪਏ ਤੂੰ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਦਾ ਹੈ। ਠੀਕ ਹੈ ਜੀ, ਮੈਂ ਕਈ ਸਾਲਾਂ ਤੋਂ ਇਹ ਲੈ ਕੇ ਜਾ ਰਿਹਾ, ਮੈਂ ਬੜਾ ਬਰਦਾਸ਼ਤ ਕਰ ਲਿਆ। ਇਹ ਰੇਹੜੀ ਵਾਲਿਆਂ ਨੂੰ ਬਹੁਤ ਤੰਗ ਪਰੇਸ਼ਾਨ ਕਰਦੇ ਨੇ ਤੇ ਅੱਜ ਸਿਰਫ ਮੈਂ ਇਹਨਾਂ ਕੋਲ ਪੈਸੇ ਮੰਗੇ, ਇਹਨਾਂ ਨੇ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਜੀ। ਮੈਂ ਆਪਣੇ ਕਮਿਸ਼ਨਰ ਸਾਹਿਬ ਅੱਗੇ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਕਰਪਟ ਜਿਹੜੇ ਅਫਸਰ ਨੇ, ਇਹਨਾਂ ਦੇ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਵੇ। ਇਹੋ ਜਿਹੇ ਕਰਪਟ ਅਫਸਰਾਂ ਦੇ ਖਿਲਾਫ ਨਾ ਥੋੜ੍ਹੀ ਨੱਥ ਪਾਈ ਜਾਵੇ। ਮੈਂ ਭਗਵੰਤ ਮਾਨ ਸਰਕਾਰ ਨੂੰ ਵੀ ਅਪੀਲ ਕਰਦਾ ਕਿ ਇਹੋ ਜਿਹੇ ਕਰਪਟ ਅਫਸਰ ਜਿਹੜੇ ਨੇ, ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਔਰ ਤੁਰੰਤ ਇਹਨਾਂ ਨੂੰ ਸਸਪੈਂਡ ਕਰਨਾ ਚਾਹੀਦਾ ਹੈ। ਤੇ ਮੈਂ ਸਵੇਰੇ ਕਮਿਸ਼ਨਰ ਸਾਹਿਬ ਦੇ ਅੱਗੇ ਪੇਸ਼ ਹੋਵਾਂਗਾ, ਉਹਨਾਂ ਨੂੰ ਮੈਂ ਜਾ ਕੇ ਦੱਸਾਂਗਾ, ਮੇਰੇ ਕੋਲੇ ਵੀਡੀਓ ਪਈਆਂ ਨੇ। ਤੇ ਮੈਂ ਬਹੁਤ ਬਹੁਤ ਧੰਨਵਾਦ ਹੋਊਂਗਾ। ਮੈਂ ਆਮ ਪਾਰਟੀ ਭਗਵੰਤ ਮਾਨ ਸਰਕਾਰ ਦਾ ਕਿ ਜੋ ਇਸ ਮੁੱਦੇ ਦੇ ਉੱਪਰ ਤੁਰੰਤ ਕਾਰਵਾਈ ਕੀਤੀ ਜਾਵੇ ਤੇ ਮੈਂ ਬਸ ਇਨਸਾਫ ਮੰਗਦਾ ਇਸ ਤੋਂ। ਇਹ ਮੈਨੂੰ ਧਮਕੀਆਂ ਦਿੰਦਾ ਹੈ, ਤੈਨੂੰ ਮੈਂ ਗੋਲੀ ਮਾਰ ਦਾਂਗਾ, ਤੇਰੇ ਤੇ ਮੈਂ ਪਰਚਾ ਕਰਾ ਦਾਂਗਾ, ਇਹ ਉਹ ਮੈਨੂੰ ਬਹੁਤ ਫਾਲਤੂ ਬੋਲ ਕੇ ਗਿਆ। ਮੈਂ ਚਾਹੁੰਦਾ ਕਿ ਮੇਰੀ ਸੁ- ਕਮਿਸ਼ਨਰ ਸਾਹਿਬ ਅੱਗੇ ਬੇਨਤੀ ਹੈ ਕਿ ਇਹੋ ਜਿਹੇ ਕਰਪਟ ਅਫਸਰਾਂ ਦੇ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਸਸਪੈਂਡ ਕੀਤਾ ਜਾਵੇ।
ਸੋ ਇਹ ਤਾਂ ਸੀ ਸਬਜ਼ੀ ਵਾਲੇ ਦਾ ਪੱਖ, ਜਿੱਥੇ ਕਿ ਸਬਜ਼ੀ ਵਾਲੇ ਨੇ ਆਪਣੀ ਗੱਲ ਦੱਸੀ ਹੈ। ਇਸ ਤੋਂ ਬਾਅਦ Rozana Spokesman ਅਦਾਰੇ ਦੇ ਵੱਲੋਂ ਦੀ ASI ਭੁਪਿੰਦਰ ਸਿੰਘ ਦੇ ਨਾਲ ਵੀ ਗੱਲ ਕੀਤੀ ਹੈ। ਇੱਧਰ ASI ਭੁਪਿੰਦਰ ਸਿੰਘ ਨੇ ਆਪਣਾ ਪੱਖ ਰੱਖਿਆ। ਉਹਨਾਂ ਨੇ ਆਪਣੇ ਉੱਤੇ ਲੱਗ ਰਹੇ ਸਾਰੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਹੈ। ਕੀ ਕਹਿਣਾ ASI ਭੁਪਿੰਦਰ ਸਿੰਘ ਦਾ, ਉਹ ਵੀ ਅਸੀਂ ਤੁਹਾਨੂੰ ਸੁਣਾ ਦਿੰਦੇ ਹਾਂ, ਜਦੋਂ ਅਦਾਰਾ Rozana Spokesman ਦੇ ਨਾਲ ਉਹਨਾਂ ਨੇ ਗੱਲਬਾਤ ਕੀਤੀ ਹੈ।
ਤੇ ਹਾਂਜੀ, ਭੁਪਿੰਦਰ ਜੀ ਗੱਲ ਕਰ ਰਹੇ ਜੀ?
ਹਾਂਜੀ।
ਭਾਜੀ, ਸਰਵਨ ਸਿੰਘ ਗੱਲ ਕਰ ਰਿਹਾ Rozana Spokesman ਚੈਨਲ ਤੋਂ।
ਹਾਂਜੀ ਭਾਜੀ।
ਅੱਛਾ ਭਾਜੀ, ਇੱਕ ਤੁਹਾਡੀ ਵੀਡੀਓ ਆਈ ਹੈ ਯੂਨੀਵਰਸਿਟੀ 'ਚ, ਕੋਈ ਸਬਜ਼ੀ ਵਾਲਾ ਸੀਗਾ, ਉਹਦੇ ਨਾਲ ਤੁਹਾਡਾ ਕੋਈ ਝਗੜਾ ਹੋਇਆ ਸੀ, ਉਹ ਕਹਿੰਦਾ ਵੀ
ਉਹ ਝਗੜਾ ਕੁਝ ਵੀ ਨਹੀਂ ਹੋਇਆ ਉਹਦੇ ਨਾਲ।
ਹਾਂ ਹਾਂ
ਉਹ ਰਾਤੀ ਬੈਠੇ ਆ ਤੇ ਬਸ ਤੁਰਨ ਲੱਗਾ ਤੇ ਮੈਂ ਜਿੱਦਾਂ ਉਹ ਪੁਲਿਸ ਵਾਲੇ ਆ ਜਾਂਦੇ ਆ ਰਾਤ ਨੂੰ, ਮੈਂ ਕਿਹਾ ਮੈਂ ਤੇ ਤੇਰੇ ਕੋਲ ਪੈਸੇ ਦੇ ਕੇ ਗਿਆ ਤੇ ਕੋਈ ਗੱਲ ਹੀ ਨਹੀਂ ਹੋਈ।
ਹਾਂ
ਤੇ ਮੁੜ ਕੇ ਅੱਜ ਮੈਂ ਜਾਣਾ ਸੀ ਉੱਧਰ ਨੂੰ ਤੇ ਮੈਂ ਤੜਕੇ ਆ ਗਿਆ ਹਾਈ ਕੋਰਟ ਫੇਰ ਅੱਜ। ਕੱਲ੍ਹ ਵੀ ਹਾਈ ਕੋਰਟ ਗਿਆ।
ਹਾਂਜੀ। ਹਾਂਜੀ।
ਹਾਂ ਹਾਂ।
ਪਰ ਵੀਡੀਓ ਦੇ ਵਿੱਚ ਭਾਜੀ ਕਹਿ ਰਿਹਾ ਵੀ ਤੁਸੀਂ ਪੈਸੇ ਮੰਗੇ ਆ।
ਕਿਹਦੇ ਪੈਸੇ ਮੰਗੇ?
ਵੀ ਤੁਸੀਂ ਪੈਸੇ ਮੰਗੇ ਆ ਤੇ ਨਾਲ ਇੱਕ ਸਾਲ ਤੋਂ ਸਬਜ਼ੀ ਫ੍ਰੀ ਲੈ ਕੇ ਜਾ ਰਹੇ।
ਮੈਨੂੰ ਕਹਿੰਦਾ ਸੀ। ਮੈਂ ਆਪਣੇ ਪੈਸੇ ਦਿੱਤੇ ਜੀ ਸਬਜ਼ੀ ਦੇ, ਮੈਂ ਸਬਜ਼ੀ ਖਰੀਦੀ ਆ, ਪੰਜਾਹ ਰੁਪਏ ਦਿੱਤੇ, ਚਾਲੀ ਰੁਪਏ ਦੀ ਸਬਜ਼ੀ, ਦਸ ਰੁਪਏ ਮੈਨੂੰ ਉਹਨੇ ਦਿੱਤੇ ਵਾਪਸ।
ਹੂੰ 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 ਹੂੰ।
ਮੈਂ ਨਹੀਂ ਉਹਦੇ ਕੋਲ ਪੈਸਾ ਮੰਗਿਆ ਕੋਈ ਵੀ।
ਤੁਸੀਂ ਕੋਈ ਇੱਦਾਂ ਉੱਦਾਂ ਤਾਂ ਨਹੀਂ ਕਿਹਾ ਉਹਨੂੰ ਵੀ ਰੇਹੜੀ ਤੇਰੀ ਪਲਟਾ ਦੂੰਗਾ ਮੈਂ ਇੱਦਾਂ ਜਾਂ ਕੁਝ?
ਨਾ ਨਾ ਨਾ, ਮੈਂ ਕਿਹਾ ਤੁਸੀਂ ਤਮੀਜ਼ ਨਾਲ ਯਾਰ ਬੋਲਿਆ ਕਰੋ, ਕੋਈ ਕੋਈ ਗੱਲ ਨੀ।
ਹਾਂ।
ਉਹ ਮੇਰੀ ਸੋ ਵੀਡੀਓ ਬਣਾਉਣ ਲੱਗ ਪਏ।
ਹਾਂਜੀ।
ਮੈਂ ਕਿਹਾ ਵੀਡੀਓ ਕਿਹੜੀ ਗੱਲ ਤੇ ਬਣਾਉਂਦੇ ਜੀ?
ਜੀ ਜੀ।
ਮੈਂ ਪਰੇ ਦੇ ਹੋ ਕੇ ਮੈਂ ਕਿਹਾ ਵੀਡੀਓ ਨਹੀਂ ਬਣਾਈਦੀ ਹੁੰਦੀ।
ਜੀ।
ਮੁੜ ਕੇ ਮੇਰੇ ਭੱਜੇ, ਮੇਰਾ ਦੱਸ ਵਿੱਚ ਮੈਨੂੰ ਕੋਈ ਉਡੀਕਣ ਡਿਆ ਤੇ ਮੈਂ ਛੇਤੀ ਮੁੜ ਕੇ ਵਾਪਸ ਆ ਗਿਆ।
ਠੀਕ ਹੈ ਜੀ। ਠੀਕ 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 ਹੈ ਸਰ।
ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੋਈ ਜੀ। ਨਾ ਕਿਸੇ ਕੋਲ ਕੋਈ ਪੈਸਾ ਮੰਗਿਆ।
ਹੂੰ।
ਪੈਸੇ ਮੈਂ ਆਪਣੀ ਸਬਜ਼ੀ ਉਹਦੇ ਕੋਲ ਲਈ ਆ ਤੇ ਪੈਸੇ ਉਹਨੂੰ ਦਿੱਤੇ ਆ।
ਠੀਕ ਹੈ ਸਰ, ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ, ਸਬਜ਼ੀ ਦੇ ਪੈਸੇ ਦਿੱਤੇ ਉਹਨੂੰ।
ਹਾਂ।
ਇਹਦੇ ਬਾਰੇ ਉਹ ਮੇਰੇ ਨਾਲ ਮੂੰਹ ਤੇ ਗੱਲ ਕਰ ਲੈ, ਮੈਂ ਆ ਜਾਂਦਾ ਸ਼ਾਮਾਂ ਨੂੰ। ਦਿੱਤੇ ਤੈਨੂੰ ਚਾਲੀ ਰੁਪਏ, ਪੰਜਾਹ ਰੁਪਏ ਦਿੱਤੇ, ਦਸ ਰੁਪਏ ਉਹਨਾਂ ਨੂੰ ਵਾਪਸ ਦਿੱਤੇ ਆ। ਸਬਜ਼ੀ ਲਈ ਉਹਦੇ ਕੋਲ ਚਾਲੀ ਰੁਪਏ ਦੀ।
ਠੀਕ ਹੈ ਸਰ, ਠੀਕ ਹੈ ਜੀ, ਠੀਕ। ਹੈਲੋ।
ਤੁਸੀਂ ਕਿੱਥੋਂ ਬੋਲਦੇ ਜੀ?
ਭਾਜੀ, ਮੈਂ ਅੰਮ੍ਰਿਤਸਰ ਤੋਂ ਗੱਲ ਕਰ ਰਿਹਾ ਜੀ, ਸਪੋਕਸਮੈਨ ਚੈਨਲ ਤੋਂ ਸਰਵਣ।
ਹਾਂ ਹਾਂ, ਠੀਕ ਠੀਕ ਹੈ, ਚਲੋ ਠੀਕ ਹੈ ਵੀਰੇ।
ਠੀਕ ਹੈ ਜੀ।
ਮੇਰਾ ਨੰਬਰ ਇਹ ਮੇਰਾ ਨੰਬਰ ਕਿੱਥੋਂ ਲਿਆ? ਹਾਂ।
ਭਾਜੀ, ਨੰਬਰ ਤੁਹਾਡਾ ਮਿਲ ਗਿਆ ਸੀ, ਇੱਦਾਂ ਨੰਬਰ ਕਿਤੇ ਮਿਲਣੋਂ ਰਿਹਾ, ਇੱਦਾਂ ਵੀਡੀਓ ਵਾਇਰਲ ਹੋ ਰਹੀ ਤੁਹਾਡੀ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ ਭਰਾ ਜੀ, ਤੁਸੀਂ ਨੰਬਰ ਤੇ ਤੁਸੀਂ ਫੋਟੋ ਵਿਖਾਓਗੇ, ਜਿੱਥੋਂ ਮਰਜ਼ੀ ਨੰਬਰ ਮਿਲ ਜਾਣਾ ਸਾਡਾ।
ਹਾਂਜੀ ਹਾਂਜੀ, ਵੀਡੀਓ ਤੁਹਾਡੀ ਵਾਇਰਲ ਹੋ ਰਹੀ ਸੀ ਤਾਂ ਨੰਬਰ ਮਿਲ ਗਿਆ ਜੀ।
ਵੀਡੀਓ ਵਾਇਰਲ ਕੀ ਕਰ ਰਹੇ ਹੋ?
ਪਤਾ ਨਹੀਂ ਭਾਜੀ, ਕਿਹੜੀ ਇਹ ਕਿਹੜੀ ਜਗ੍ਹਾ ਭਾਜੀ ਤੁਹਾਡੀ ਪੋਸਟਿੰਗ?
ਮੈਂ ਕੱਥੂ ਨੰਗਲ ਥਾਣੇ ਆ ਜੀ।
ਅਤੇ ਰਹਿੰਦੇ ਕਿੱਥੇ ਭਾਜੀ?
ਮੈਂ ਤਾਂ ਇੱਥੇ ਅੰਮ੍ਰਿਤਸਰ ਰਹਿੰਦਾ, ਅਟਾਰੀ ਲਾਗੇ ਪਿੰਡ ਹੈ ਮੇਰਾ ਮਾਵਾ।
ਠੀਕ ਹੈ ਸਰ, ਠੀਕ ਠੀਕ ਹੈ ਜੀ।
ਹਾਂ, ਕੋਈ ਇਹੋ ਜਿਹੀ ਗੱਲ ਨਹੀਂ ਹੋਈ ਵੀ ਇਹਨਾਂ ਨਾਲ।
ਜੀ ਜੀ।
ਗੱਲ ਤੇ ਕੋਈ ਗੱਲ ਨਹੀਂ, ਮੈਂ ਸਗੋਂ ਇਹਨਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਗੱਲ ਨਹੀਂ ਕੀਤੀ। ਮੈਂ ਤੇ ਮੁੜ ਕੇ ਬਾਅਦ ਦੇ ਵਿੱਚ ਜਿੱਦਾਂ ਉਹਨਾਂ ਵਿੱਚੋਂ ਬੰਦੇ ਸ਼ਰਾਬੀ ਕਬਾਬੀ ਜੇ ਆ ਗਏ ਵਿੱਚੋਂ, ਤੇ ਮੈਂ ਮੁੜ ਕੇ ਫੇਰ ਮੈਂ ਬਾਹਰ, ਮੈਂ ਕਿਹਾ ਤੁਹਾਨੂੰ ਸਵੇਰੇ ਮੈਂ ਕਿਹਾ ਬਹਿ ਕੇ ਗੱਲ ਕਰਾਂਗੇ ਤੁਹਾਡੇ ਨਾਲ, ਹੋਰ ਕੋਈ ਗੱਲ ਨਹੀਂ।
ਨਹੀਂ ਨਹੀਂ ਸਰ, ਮੈਂ ਮੈਨੂੰ ਤਾਂ ਪਤਾ ਲੱਗਾ ਸੀਗਾ ਵੀ ਥਾਣੇ 'ਤੇ ਕਬੀਰ ਪਾਰਕ ਉਹਨਾਂ ਨੇ ਨਾ ਚੌਂਕੀ ਦਰਖਾਸਤ ਦਿੱਤੀ ਹੈ ਤੁਹਾਡੇ ਖਿਲਾਫ।
ਕੋਈ ਗੱਲ ਨਹੀਂ, ਥਾਣੇ ਮੈਂ ਸ਼ਾਮਾਂ ਨੂੰ ਮਿਲਦਾ, ਆ ਕੇ ਥਾਣੇ ਕਰ ਲਾਂਗਾ ਗੱਲ, ਠੀਕ ਹੈ, ਮਿਹਰਬਾਨੀ ਤੁਹਾਡੀ, ਕੋਈ ਗੱਲ ਨਹੀਂ।
ਠੀਕ ਹੈ ਸਰ, ਠੀਕ, ਓਕੇ ਸਰ।
ਕਰ ਲੈ ਗੱਲ ਕਰ ਲੈ ਗੱਲ ਤੋਂ ਆਹਮੋ ਸਾਹਮਣੇ ਬਹਿ ਕੇ ਗੱਲ ਹੋਵੇ ਇਹਨਾਂ ਨਾਲ ਕੀ ਗੱਲ ਹੋਈ।
ਠੀਕ ਹੈ ਸਰ, ਠੀਕ ਹੈ, ਠੀਕ।